ਹਾਂਜੀ, 5 ਮੀਟਰ ਵੈਲਵਟ ਦਾ ਸੂਟ ਰਹੇਗਾ, ਪਲੇਨ ਮਿਲੇਗਾ ਤੁਹਾਨੂੰ 740 ਦੇ ਵਿੱਚ। ਕੋਈ ਵੀ ਤੁਹਾਨੂੰ ਇਸ ਵੈਲਵਟ ਦੇ ਸੂਟਾਂ ਵਿੱਚੋਂ ਕੋਈ ਕਲਰ ਪਸੰਦ ਆਉਂਦਾ, ਉਸ ਦਾ ਸਕਰੀਨਸ਼ਾਟ ਤੁਸੀਂ ਸੈਂਡ ਕਰਨਾ ਔਰ ਉਸ ਦੇ ਨਾਲ ਆਪਣਾ ਐਡਰੈਸ ਔਰ ਪੇਮੈਂਟ ਸਕਰੀਨਸ਼ਾਟ ਸੈਂਡ ਕਰਕੇ 740 ਵਿੱਚ ਕੋਈ ਵੀ ਕਲਰ ਬਾਏ ਕਰ ਸਕਦੇ ਹੋ। ਗਰਮੀ ਜਾ ਰਹੀ ਹੈ ਔਰ ਵਿੰਟਰ ਆ ਰਹੀ ਹੈ, ਕਿਉਂਕਿ ਵਿੰਟਰ ਦੇ ਵਿੱਚ, ਸਰਦੀ ਦੇ ਵਿੱਚ ਇਹ ਵਾਲਾ ਸਟੱਫ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਰਹਿੰਦਾ। ਪ੍ਰਾਈਸ ਵੀ ਬਹੁਤ ਜ਼ਿਆਦਾ ਘੱਟ, ਇੰਨੇ ਪ੍ਰਾਈਸ ਤੁਹਾਨੂੰ ਕਿਤੋਂ ਨਹੀਂ ਮਿਲਣਾ। ਜਲਦੀ ਤੋਂ ਜਲਦੀ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਆਪਣਾ ਸੂਟ ਬਾਏ ਕਰ ਸਕਦੇ ਹੋ। ਮੇਰਾ WhatsApp number mention ਹੈ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਸੂਟ ਬਾਏ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਆਏ ਹੋਏ ਨੇ, ਡਾਰਕ ਲਾਈਟ ਆਪਾਂ ਜੋ ਸੀ ਅਵੇਲੇਬਲ ਆਪਾਂ ਐਡ ਕੀਤੇ ਨੇ। ਇਸ ਸੂਟ ਤੇ, ਇਹਨਾਂ ਸੂਟਾਂ ਉੱਤੇ ਤੁਸੀਂ ਮਸ਼ੀਨ ਵਰਕ ਕਰਵਾ ਕੇ, ਐਮਬ੍ਰੋਇਡਰੀ ਕਰਵਾ ਕੇ ਆਪਣੇ ਪਸੰਦ ਦੀ, ਤੇ ਤੁਸੀਂ ਬਹੁਤ ਸੋਹਣੇ ਨਾਲ ਦੁਪੱਟੇ ਟਾਈ ਡਾਈ ਕਰਵਾ ਕੇ, ਜਿਸ ਤਰ੍ਹਾਂ ਦੇ ਤੁਹਾਡੇ ਵਰਕ ਹੋਏਗਾ, ਤੇ ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਦੇਣਗੇ ਇਹ ਵਾਲੇ ਸੂਟਾਂ ਨੂੰ ਰੈਡੀ ਕਰਨ ਤੋਂ ਬਾਅਦ। ਇਹ ਆਪਣੇ ਕੋਲ ਸੇਲ ਤੇ ਸੂਟ ਨੇ, ਦੁਬਾਰਾ ਰੀਸਟਾਕ ਕੀਤਾ ਹੋਇਆ, ਕਿਉਂਕਿ ਵਾਰ-ਵਾਰ ਮੈਸੇਜ ਇਹਨਾਂ ਸੂਟਾਂ ਦੇ ਬਹੁਤ ਹੀ ਜ਼ਿਆਦਾ ਆਏ ਹੋਏ ਨੇ। ਰੀਸਟਾਕ ਕਰ ਦਿੱਤਾ ਗਾ। ਜਿਸ ਦੇ ਵੀ ਪੈਂਡਿੰਗ ਨੇ, ਆਪਣਾ ਤੁਸੀਂ ਮੈਸੇਜ ਪਾ ਦਿਓ ਔਰ ਆਪਣਾ ਸੂਟ ਬਾਈ ਕਰ ਲਓ ਮੈਸੇਜ ਕਰਕੇ। ਇਹ ਦੋ ਸੂਟ ਤੁਹਾਨੂੰ ਮਿਲਣਗੇ 620 ਦੇ ਵਿੱਚ। ਕਾਟਨ ਦੇ ਸੂਟ ਰਹਿਣਗੇ, 3.5 ਮੀਟਰ ਵੱਡੇ ਪਣੇ ਦਾ ਸੂਟ ਰਹੇਗਾ। ਦੋ ਸੂਟ ਤੁਹਾਨੂੰ ਮਿਲਣਗੇ 620 ਦੇ ਵਿੱਚ। ਜਲਦੀ ਤੋਂ ਜਲਦੀ ਇਹ ਵੀ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕਾਟਨ ਦੇ ਸੂਟ ਨੇ, ਸੇਲ ਤੇ ਆਫਰ ਤੇ ਆਏ ਹੋਏ ਨੇ, ਵਿਦਆਊਟ ਇਹ ਦੁਪੱਟਾ ਸੂਟ ਨੇ। ਜੇਕਰ ਤੁਸੀਂ ਹੈਂਡ ਵਰਕ ਦੇ ਸੂਟ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਜਿਸ ਤਰ੍ਹਾਂ ਦਾ ਤੁਸੀਂ ਡਿਜ਼ਾਈਨ ਸੈਂਡ ਕਰੋਗੇ, ਤੁਹਾਡੇ ਅਕੋਰਡਿੰਗ ਹੀ ਸਟੱਫ ਰਹੇਗਾ ਤੇ ਤੁਸੀਂ ਕੋਈ ਵੀ ਕਿਸੇ ਵੀ ਕਲਰ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਹੈਂਡ ਵਰਕ ਦਾ ਸੂਟ ਜਿਸ ਤਰ੍ਹਾਂ ਦਾ ਤੁਸੀਂ ਸੈਂਡ ਕਰੋਗੇ, ਸੇਮ ਡਿਟੋ ਉਸ ਤਰ੍ਹਾਂ ਦਾ ਅਸੀਂ ਰੈਡੀ ਕਰਾਂਗੇ। ਦੁਪੱਟਾ ਵੀ ਤੁਹਾਡੇ ਅਕੋਰਡਿੰਗ ਹੀ ਹੋਏਗਾ, ਜਿਸ ਤਰ੍ਹਾਂ ਤੁਸੀਂ ਚਾਹੋਗੇ। ਤੁਸੀਂ ਉਸ ਦਾ ਵੀ, ਹੈਂਡ ਵਰਕ ਦੇ ਸੂਟਾਂ ਦਾ ਵੀ ਆਰਡਰ ਪਲੇਸ ਕਰ ਸਕਦੇ ਹੋ।